ਮਹਿਰਾ ਸਾਹਿਬ, ਲੰਬੇ ਸਮੇਂ ਤੋਂ ਜਿਹੜੀ ਕਿ ਇਸ ਰੋਡ ਦੀ ਹਾਲਤ ਇਦਾਂ ਹੀ ਸੀ, ਹੁਣ ਉਹਨੂੰ ਸੁਧਾਰਨ ਦੀ ਕੋਸ਼ਿਸ਼ ਕੀਤੀ ਗਈ ਸੀ, ਪਰ ਸੁਧਾਰ ਤਾਂ ਕੀ ਕਰਨਾ, ਉਹ ਚ ਵਿਗਾੜ ਹੀ ਕਰਤਾ ਜੀ, ਲੋਕਾਂ ਨੂੰ ਹੋਰ ਸਮੱਸਿਆ ਡਬਲ ਆ ਰਹੀ ਪਈ ਹੈ।
ਬਿਲਕੁਲ ਜੀ, ਅੱਜ ਤੋਂ 2 ਮਹੀਨੇ ਪਹਿਲਾਂ ਸਾਡੇ MLA ਬ੍ਰਹਮ ਸ਼ੰਕਰ ਜਿੰਪਾ ਜੀ ਇਸ ਰੋਡ ਦਾ ਉਦਘਾਟਨ ਕਰਕੇ ਗਏ ਸੀਗੇ। ਬੜਾ ਉਤਸ਼ਾਹ ਸੀ ਸਾਰੇ ਨਗਰ ਵਾਸੀਆਂ ਦੇ ਵਿੱਚ ਕਿ ਕਾਫੀ ਦੇਰ ਤੋਂ ਜਿਹੜੀ ਇਹ ਸਮੱਸਿਆ, ਜਿਹੜੀ ਸੜਕ ਟੁੱਟੀ ਹੋਈ ਸੀ, ਜਗ੍ਹਾ ਜਗ੍ਹਾ ਖੱਡੇ ਹੋਏ ਪਏ ਸੀ ਤੇ ਇਹ ਸੜਕ ਜਿਹੜੀ ਬਣਨ ਜਾ ਰਹੀ ਆ। ਪਰ ਉਹ ਉਮੀਦਾਂ ਦੇ ਉੱਤੇ ਪਾਣੀ ਫੇਰ ਦਿੱਤਾ ਵੀ ਅਸੀਂ ਇਹ ਇੱਕ ਗੱਲ ਕਰਦੇ ਹਾਂ ਵੀ ਜਦੋਂ ਸੜਕ ਬਣਾਉਣ ਦਾ ਟਾਈਮ ਸੀਗਾ, ਉਦਘਾਟਨ ਕਰ ਗਏ, ਮਸ਼ੀਨਾਂ ਕਹਿੰਦੇ ਆਉਣ ਲੱਗੀਆਂ, ਉਸ ਤੋਂ ਬਾਅਦ ਇਹ ਸੜਕ ਨੂੰ ਤੋੜਨਾ ਸ਼ੁਰੂ ਕਰ ਦਿੱਤਾ। 45 ਲੱਖ ਰੁਪਏ ਦੀ ਲਾਗਤ ਦੇ ਨਾਲ ਸੀਵਰ ਪਿਆ ਸੀਗਾ, ਉਦੋਂ ਵੀ ਨਾਰੀਅਲ, ਇੱਕ ਸਿੰਪਲ ਨਾਰੀਅਲ ਦੇ ਨਾਲ ਇਹੀ ਲੋਕ ਮੌਜੂਦ ਸੀਗੇ, ਸਿੰਪਲ ਨਾਰੀਅਲ ਔਰ ਰੀਬਨ ਦੇ ਨਾਲ ਉਦਘਾਟਨ ਕੀਤਾ ਗਿਆ ਸੀ। ਅੱਜ ਇੱਕ 10-15 ਹਜ਼ਾਰ ਰੁਪਏ ਦਾ ਐਡਾ ਸਾਰਾ ਪੱਥਰ ਲਾ ਦਿੱਤਾ, ਉਹਦੇ ਉੱਤੇ ਉਦਘਾਟਨ ਕਰ ਦਿੱਤਾ, ਸਾਨੂੰ ਉਸ ਚੀਜ਼ ਦਾ ਕੋਈ ਦਿੱਕਤ ਨਹੀਂ। ਅੱਜ ਜੋ ਹਾਲਾਤ ਆ, ਇਹ 2 ਮਹੀਨੇ ਹੋ ਚੱਲੇ, ਸੜਕ ਨਾ ਜਿਹਨੇ ਨਹੀਂ ਸ਼ੁਰੂ ਕਰਨੀ ਸੀ, ਕਿਸੇ ਕਾਰਨ ਹੋ ਸਕਦਾ ਠੇਕੇਦਾਰ ਦਾ ਕੰਮ ਕਿਤੇ ਲੇਟ ਹੋ ਜਾਂਦਾ ਜਾਂ ਕੁਛ ਹੋ ਜਾਂਦਾ ਜਾਂ ਮੌਸਮ ਦੇ ਵਿੱਚ ਖਰਾਬੀ ਆ ਜਾਂਦੀ, ਤੁਸੀਂ ਪੱਟਦੇ ਨਾ ਉਸ ਸੜਕ ਨੂੰ ਉਸ ਟਾਈਮ ਦੇ ਉੱਤੇ। ਹੁਣ ਪੱਟਣ ਦੇ ਨਾਲ ਹਾਲਾਤ ਇਹ ਹੋ ਗਏ ਆ, ਮੈਨੂੰ ਪਤਾ ਕਿੰਨੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ। ਇੱਕ ਸਾਡੇ ਵਾਰਡ ਦੇ ਵਿੱਚ ਇਸੇ ਰੋਡ ਦੇ ਉੱਤੇ ਰਹਿੰਦੇ ਮੇਰੇ ਬਹੁਤ ਹੀ ਅਜੀਜ਼ ਦੋਸਤ ਨੇ, ਉਹ ਜਿਹੜੇ ਕਿ ਅੱਜ ਜਲੰਧਰ ਇੱਕ ਨਿੱਜੀ ਹਸਪੀਟਲ ਦੇ ਵਿੱਚ ਇਲਾਜ ਕਰਾ ਰਹੇ, ICU ਦੇ ਵਿੱਚ ਆ, ਡਸਟ ਚੜ੍ਹ ਚੜ੍ਹ ਕੇ ਉਹਨਾਂ ਦਾ ਇੰਨਾ ਬੁਰਾ ਹਾਲ ਹੋ ਗਿਆ, ਉਹਨਾਂ ਨੂੰ ਪ੍ਰੋਬਲਮ ਆ ਗਈ ਆ। ਤੋ ਇਦਾਂ ਦਿਨ ਪਰ ਦਿਨ ਆਪਾਂ ਕਹਿੰਦੇ ਹਾਲਾਤ ਇੰਨੇ ਵਿਗੜਦੇ ਜਾ ਰਹੇ ਆ, ਜਿਹੜਾ ਕਿ ਇਹ ਬਹੁਤ ਹੀ ਸਾਡੇ ਲਈ ਸ਼ਰਮਨਾਕ ਗੱਲ ਵਾ ਇਸ ਵੇਲੇ ਮੌਜੂਦਾ ਸਰਕਾਰ ਲਈ ਜਾਂ ਸਾਡੇ MLA ਲਈ।
ਕੋਈ ਔਰ ਮੈਨੂੰ ਦਿਸਦਾ ਵੀ ਨਹੀਂ ਕਿ ਇਹ 2-3 ਮਹੀਨੇ ਦੇ ਵਿੱਚ ਅਜੇ ਬਣੇਗੀ, ਕਿਉਂਕਿ ਕੋਲ ਟਾਰ ਪਲਾਂਟ ਸਾਰੇ ਬੰਦ ਹੈ ਤੇ ਇਹਨਾਂ ਨੂੰ ਸ਼ੁਰੂ ਹੀ ਨਹੀਂ ਕਰਨਾ ਚਾਹੀਦਾ ਸੀ ਕੰਮ, ਜੇ ਇਹਨਾਂ ਦੀ ਪਲੈਨਿੰਗ ਹੀ ਕੋਈ ਨਹੀਂ। ਮੈਨੂੰ ਤਾਂ ਇਹ ਲੱਗਦਾ ਕਿ ਕਿਸੇ ਪਲੈਨਿੰਗ ਦੇ ਨਾਲ ਕੋਈ ਕੰਮ ਹੁੰਦਾ ਕਿ ਹਾਂ ਜੀ ਇੰਨੇ ਟਾਈਮ 'ਚ ਖਤਮ ਕਰਨਾ। ਜਦੋਂ ਇਹਨਾਂ ਨੂੰ ਪਤਾ ਸੀ ਕਿ ਪਲਾਂਟ ਬੰਦ ਹੋ ਜਾਣਾ ਤੇ ਕਿਉਂ ਇਹਨਾਂ ਨੇ ਪੱਟੀ?
HoshiarPur news ਨਾਲ ਤੁਸੀਂ ਜੁੜ ਚੁੱਕੇ ਹੋ ਤੇ ਮੈਂ ਹਾਂ ਅਨਿਕੇਤ ਸ਼ਰਮਾ। ਸੋ ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ, ਹੁਸ਼ਿਆਰਪੁਰ ਦੇ ਰੋਡਾਂ ਦੀ ਗੱਲ ਕਰੀਏ ਤਾਂ ਰੋਡਾਂ ਦੀ ਜਖਣਾ ਹੈ ਉਹ ਬੁਰੀ ਤਰ੍ਹਾਂ ਦੇ ਨਾਲ ਪੱਟੀ ਹੋਈ ਹੈ। ਉਹਨਾਂ ਦੀ ਡਿਵੈਲਪਮੈਂਟ ਲਈ ਕਾਰਜ ਵੀ ਜਿਹੜੇ ਕਿ ਸ਼ੁਰੂ ਕਰ ਦਿੱਤੇ ਗਏ ਸੀ, ਪਰ ਕੁਝ ਜਗ੍ਹਾ ਦੀ ਗੱਲ ਕਰੀਏ ਤਾਂ ਉਹ ਕਾਰਜ ਆ ਜਿਹੜੇ ਉਹ ਜਿਉਂ ਦੇ ਤਿਉਂ ਹੀ ਛੱਡ ਦਿੱਤੇ ਜਾਂਦੇ ਨੇ। ਲੋਕਾਂ ਦੀ ਸੁਵਿਧਾ ਲਈ ਰੋਡ ਪੱਟੇ ਜਾਂਦੇ ਨੇ, ਪਰ ਉਹ ਰੋਡ ਪੱਟ ਕੇ ਇਦਾਂ ਹੀ ਛੱਡ ਦਿੱਤੇ ਜਾਂਦੇ ਨੇ, ਜੋ ਕਿ ਸੁਵਿਧਾ ਤਾਂ ਕੀ, ਲੋਕਾਂ ਨੂੰ ਹੁਣ ਦੁਵਿਧਾ ਹੀ ਆ ਰਹੀ ਪਈ ਹੈ। ਇਸ ਵਕਤ ਵੀ ਅਸੀਂ ਹੁਸ਼ਿਆਰਪੁਰ ਦੇ ਅਲਮਾਰੀਆਂ ਵਾਲੇ ਚੌਂਕ ਤੋਂ ਨਰਾਇਣ ਨਗਰ ਨੂੰ ਜਿਹੜਾ ਰੋਡ ਜਾਂਦਾ ਹੈ, ਵਾਰਡ ਨੰਬਰ 2 ਤੇ 4 ਦੋਨਾਂ ਨੂੰ ਇਹ ਰੋਡ ਲੱਗਦਾ ਹੈ, ਜਿੱਥੋਂ ਦੀ ਬੁਰੀ ਤਰ੍ਹਾਂ ਦੇ ਨਾਲ ਜਖਣਾ ਪੱਟੀ ਹੋਈ ਹੈ। ਤਾਂ ਕੁਝ ਦਿਨ ਪਹਿਲਾਂ ਜਿਹੜਾ ਕਿ MLA ਸਾਹਿਬ ਵੀ ਇੱਥੇ ਪਹੁੰਚੇ ਸੀ, ਤਾਂ ਜਿਹੜਾ ਨੀਂਹ ਪੱਥਰ ਉਹਨਾਂ ਦੇ ਵੱਲੋਂ ਰੱਖਿਆ ਗਿਆ ਸੀ। ਤਾਂ ਤੁਹਾਨੂੰ ਇਹ ਵੀ ਦੱਸ ਦਈਏ, ਜਿਹੜਾ ਰੋਡ ਹੈ ਇਹ PWD ਦੇ ਅੰਡਰ ਆਂਦਾ ਹੈ। ਸੋ ਬਹੁਤ ਸਾਰੀਆਂ ਜਗ੍ਹਾਵਾਂ ਨੇ ਜਿਹੜੀਆਂ PWD ਦੇ ਅੰਡਰ ਜਿਹੜੇ ਰੋਡ ਆਉਂਦੇ ਨੇ, ਬੁਰੀ ਤਰ੍ਹਾਂ ਦੇ ਨਾਲ ਉਹਨਾਂ ਦੀ ਹਾਲਤ ਖਰਾਬ ਹੋਈ ਪਈ ਹੈ। ਤਾਂ ਇਹ ਵੀ ਰੋਡ ਜਿਹੜਾ ਕਿ ਤੁਹਾਡੇ ਨਾਲ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ, ਨਰਾਇਣ ਨਗਰ ਨੂੰ ਜਾਂਦਾ ਹੈ ਅਲਮਾਰੀਆਂ ਵਾਲੇ ਚੌਂਕ ਤੋਂ। ਵਾਰਡ ਨੰਬਰ 2 ਤੇ 4 ਦੇ ਅਧੀਨ ਇਹ ਇੱਕ ਸਾਂਝਾ ਰੋਡ ਹੈ। ਤਾਂ ਲੋਕ ਤੁਸੀਂ ਦੇਖ ਸਕਦੇ ਹੋ ਮੇਰੇ ਪਿੱਛੇ ਇਕੱਤਰ ਹੋਏ ਪਏ ਨੇ, ਜੋ ਕਿ ਬੁਰੀ ਤਰ੍ਹਾਂ ਦੇ ਨਾਲ ਇਸ ਰੋਡ ਦੀ ਹਾਲਤ ਤੋਂ ਦੁਖੀ ਪਰੇਸ਼ਾਨ ਹੋਏ ਪਏ ਨੇ। ਲੋਕੀ ਇੱਥੋਂ ਡਿੱਗ ਕੇ ਆਪਣੇ ਗੋਡੇ ਗਿੱਟੇ ਤੜਾ ਰਹੇ ਪਏ ਨੇ। ਤਾਂ ਇਹ ਵੀ ਤਸਵੀਰ ਜਿਹੜਾ ਕਿ ਦਿਖਾ ਦਿੱਤੀ ਜਾਵੇ ਕਿ ਗਟਰ ਦਾ ਢੱਕਣ ਤੁਸੀਂ ਦੇਖ ਸਕਦੇ ਹੋ, ਧੁੰਦਾਂ ਦਾ ਮੌਸਮ ਹੈ ਤੇ ਜੇਕਰ ਇੱਥੋਂ ਕਿਸੇ ਦੀ ਲੱਤ ਬਾਂਹ ਟੁੱਟ ਜਾਂਦੀ ਹੈ, ਜੇ ਕੋਈ ਕਿਸੇ ਹਾਦਸੇ ਦਾ ਸ਼ਿਕਾਰ ਹੋ ਜਾਂਦਾ ਹੈ, ਤਾਂ ਉਸ ਦਾ ਜ਼ਿੰਮੇਵਾਰ ਕੌਣ ਹੋਵੇਗਾ? ਸੋ ਸਾਡੇ ਨਾਲ ਵਾਰਡ ਨੰਬਰ 4 ਤੋਂ ਐਮਸੀ ਸਾਹਿਬ ਅਸ਼ੋਕ ਮਹਿਰਾ ਜੀ ਵੀ ਮੌਜੂਦ ਨੇ। ਮਹਿਰਾ ਸਾਹਿਬ, ਲੰਬੇ ਸਮੇਂ ਤੋਂ ਜਿਹੜੀ ਕਿ ਇਸ ਰੋਡ ਦੀ ਹਾਲਤ ਇਦਾਂ ਹੀ ਸੀ, ਹੁਣ ਉਹਨੂੰ ਸੁਧਾਰਨ ਦੀ ਕੋਸ਼ਿਸ਼ ਕੀਤੀ ਗਈ ਸੀ, ਪਰ ਸੁਧਾਰ ਤਾਂ ਕੀ ਕਰਨਾ, ਉਹ ਚ ਵਿਗਾੜ ਹੀ ਕਰਤਾ ਜੀ, ਲੋਕਾਂ ਨੂੰ ਹੋਰ ਸਮੱਸਿਆ ਡਬਲ ਆ ਰਹੀ ਪਈ ਹੈ।
ਬਿਲਕੁਲ ਜੀ, ਅੱਜ ਤੋਂ 2 ਮਹੀਨੇ ਪਹਿਲਾਂ ਸਾਡੇ MLA ਬ੍ਰਹਮ ਸ਼ੰਕਰ ਜਿੰਪਾ ਜੀ ਇਸ ਰੋਡ ਦਾ ਉਦਘਾਟਨ ਕਰਕੇ ਗਏ ਸੀਗੇ। ਬੜਾ ਉਤਸ਼ਾਹ ਸੀ ਸਾਰੇ ਨਗਰ ਵਾਸੀਆਂ ਦੇ ਵਿੱਚ ਵੀ ਕਾਫੀ ਦੇਰ ਤੋਂ ਜਿਹੜੀ ਇਹ ਸਮੱਸਿਆ, ਜਿਹੜੀ ਸੜਕ ਟੁੱਟੀ ਹੋਈ ਸੀ, ਜਗ੍ਹਾ ਜਗ੍ਹਾ ਖੱਡੇ ਹੋਏ ਪਏ ਸੀ ਤੇ ਇਹ ਸੜਕ ਜਿਹੜੀ ਬਣਨ ਜਾ ਰਹੀ ਆ। ਪਰ ਉਹ ਉਮੀਦਾਂ ਦੇ ਉੱਤੇ ਪਾਣੀ ਫੇਰ ਦਿੱਤਾ ਵੀ ਅਸੀਂ ਇਹ ਇੱਕ ਗੱਲ ਕਰਦੇ ਹਾਂ ਵੀ ਜਦੋਂ ਸੜਕ ਬਣਾਉਣ ਦਾ ਟਾਈਮ ਸੀਗਾ, ਉਦਘਾਟਨ ਕਰ ਗਏ, ਮਸ਼ੀਨਾਂ ਕਹਿੰਦੇ ਆਉਣ ਲੱਗੀਆਂ, ਉਸ ਤੋਂ ਬਾਅਦ ਇਹ ਸੜਕ ਨੂੰ ਤੋੜਨਾ ਸ਼ੁਰੂ ਕਰ ਦਿੱਤਾ। ਜੋ ਸਾਨੂੰ ਪਤਾ ਲੱਗਾ ਵੀ ਇਹ ਕਹਿੰਦੇ ਵੀ ਕੁਛ ਇੱਕ ਗਲੀਆਂ ਚੋਂ ਨੁਮਾਇੰਦੇ ਗਏ, ਕੋਈ ਗਲੀਆਂ ਦੇ ਕੋਈ ਬੰਦੇ ਗਏ, ਉਹਨਾਂ ਨੇ ਆਣ ਕੇ ਉਹਦੇ ਫੋਨ ਕਰਤਾ ਜੀ, ਹਾਂਜੀ ਤੋੜ ਕੇ ਇਹਨੂੰ ਨੀਵੀਂ ਕਰੋ, ਜਦ ਕਿ ਤੋੜਨ ਦਾ ਇਸ ਸੜਕ ਦੇ ਐਸਟੀਮੇਟ ਦੇ ਵਿੱਚ ਵੀ ਹੈ ਨਹੀਂ ਸੀਗਾ। ਠੀਕ ਆ, 1 ਇੰਚ ਲੇਅਰ ਉੱਪਰ ਚੜ੍ਹਨੀ ਸੀਗੀ, ਉਸ ਕਾਰਨ ਜਾਂ ਕਿਸ ਕਾਰਨ ਵੀ ਇਹਨਾਂ ਨੇ ਨਾ ਪਤਾ ਨਹੀਂ ਉਹਦੇ ਵਿੱਚ ਰਾਜਨੀਤੀ ਵਾੜ ਕੇ, ਮੈਂ ਰਾਜਨੀਤੀ ਤੋਂ ਉੱਪਰ ਉੱਠ ਕੇ ਕਹਿ ਰਿਹਾ, ਪਰ ਜਦੋਂ ਉਦਘਾਟਨ ਕਰਨ ਆਏ ਸੀ, ਮੈਂ ਤਾਂ ਮੇਰੇ ਨਾਲ ਲਵਕੇਸ਼ ਹੋਰੀ ਜੀ ਵਾਰਡ ਨੰਬਰ 2 ਤੇ ਕੌਂਸਲਰ ਨੇ ਸੀ, ਦੋਨਾਂ ਨੇ ਐਪਰੀਸ਼ੀਏਟ ਕੀਤਾ, ਅਸੀਂ ਬੜੀ ਉਹਨਾਂ ਦਾ ਧੰਨਵਾਦ ਕੀਤਾ ਵੀ ਇਹ ਰੋਡ ਜਿਹੜਾ ਨਾ ਮੁਹੱਲਾ ਵਾਸੀਆਂ ਨੂੰ ਬਹੁਤ ਦੇਰ ਬਾਅਦ ਰਾਹਤ ਮਿਲਣੀ ਆ। ਪਰ ਅੱਜ ਜੋ ਹਾਲਾਤ ਆ, ਇਹ 2 ਮਹੀਨੇ ਹੋ ਚੱਲੇ, ਸੜਕ ਨਾ ਜਿਹਨੇ ਨਹੀਂ ਸ਼ੁਰੂ ਕਰਨੀ ਸੀ ਕਿਸੇ ਕਾਰਨ ਹੋ ਸਕਦਾ ਠੇਕੇਦਾਰ ਦਾ ਕੰਮ ਕਿਤੇ ਲੇਟ ਹੋ ਜਾਂਦਾ ਜਾਂ ਕੁਛ ਹੋ ਜਾਂਦਾ ਜਾਂ ਮੌਸਮ ਦੇ ਵਿੱਚ ਖਰਾਬੀ ਆ ਜਾਂਦੀ, ਤੁਸੀਂ ਪੱਟਦੇ ਨਾ ਉਸ ਸੜਕ ਨੂੰ ਉਸ ਟਾਈਮ ਦੇ ਉੱਤੇ। ਹੁਣ ਪੱਟਣ ਦੇ ਨਾਲ ਹਾਲਾਤ ਇਹ ਹੋ ਗਏ ਆ, ਮੈਨੂੰ ਪਤਾ ਕਿੰਨੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ। ਇਸ ਵੇਲੇ ਰੋਡ ਦੇ ਉੱਤੇ ਆਲੇ ਦੁਆਲੇ ਜਿੰਨੇ ਵੀ ਘਰ ਹੈਗੇ ਆ, ਕੁਛ ਇੱਕ ਦੁਕਾਨਾਂ ਵਾਲੇ ਵਿਚਾਰੇ ਜਿਹੜੇ ਰੋਜ਼ੀ ਰੋਟੀ ਕਮਾਉਂਦੇ, ਕੋਈ ਕੱਪੜੇ ਦਾ ਕੰਮ ਕਰਦਾ, ਵਪਾਰ ਕਰਦਾ, ਉਹਨਾਂ ਦੇ ਇਹ ਪੱਥਰ ਨਿਕਲ ਕਰਕੇ ਸ਼ੀਸ਼ੇ ਵੱਜਦੇ, ਸ਼ੀਸ਼ਿਆਂ ਦੇ ਵੱਜਦੇ, ਸ਼ੀਸ਼ੇ ਟੁੱਟਦੇ ਪਏ ਆ, ਜਿਹੜਾ ਕਿ ਮੈਨੂੰ ਸ਼ਿਕਾਇਤ ਕਰਦੇ। ਆਪਾਂ ਕਿਹਨੂੰ ਕਵਾਂਗੇ ਜਾ ਕੇ, ਕੌਣ ਹਰਜਾਨਾ ਭਰੂਗਾ ਇਹਦਾ? ਦੂਸਰੀ ਗੱਲ, ਇੱਕ ਸਾਡੇ ਵਾਰਡ ਦੇ ਵਿੱਚ ਇਸੇ ਰੋਡ ਦੇ ਉੱਤੇ ਰਹਿੰਦੇ ਮੇਰੇ ਬਹੁਤ ਹੀ ਅਜੀਜ਼ ਦੋਸਤ ਨੇ, ਉਹ ਜਿਹੜੇ ਕਿ ਅੱਜ ਜਲੰਧਰ ਇੱਕ ਨਿੱਜੀ ਹਸਪੀਟਲ ਦੇ ਵਿੱਚ ਇਲਾਜ ਕਰਾ ਰਹੇ, ICU ਦੇ ਵਿੱਚ ਆ, ਡਸਟ ਚੜ੍ਹ ਚੜ੍ਹ ਕੇ ਉਹਨਾਂ ਦਾ ਇੰਨਾ ਬੁਰਾ ਹਾਲ ਹੋ ਗਿਆ, ਉਹਨਾਂ ਨੂੰ ਪ੍ਰੋਬਲਮ ਆ ਗਈ ਆ। ਤੋ ਇਦਾਂ ਦਿਨ ਪਰ ਦਿਨ ਆਪਾਂ ਕਹਿੰਦੇ ਹਾਲਾਤ ਇੰਨੇ ਵਿਗੜਦੇ ਜਾ ਰਹੇ ਆ, ਜਿਹੜਾ ਕਿ ਇਹ ਬਹੁਤ ਹੀ ਸਾਡੇ ਲਈ ਸ਼ਰਮਨਾਕ ਗੱਲ ਵਾ ਇਸ ਵੇਲੇ ਮੌਜੂਦਾ ਸਰਕਾਰ ਲਈ ਜਾਂ ਸਾਡੇ MLA ਲਈ, ਜਿਹਨੇ ਕਿ ਉਦਘਾਟਨ ਐਡੇ ਐਡੇ ਪੱਥਰ ਇਹ ਸੜਕ ਦੇ ਉੱਤੇ। ਅੱਜ ਤੋਂ ਮੈਨੂੰ ਯਾਦ ਆ, ਅੱਜ ਤੋਂ 4 ਸਾਲ ਪਹਿਲਾਂ ਇੱਕ 45 ਲੱਖ ਰੁਪਏ ਦੀ ਲਾਗਤ ਦੇ ਨਾਲ ਸੀਵਰ ਪਿਆ ਸੀਗਾ। ਉਦੋਂ ਵੀ ਨਾਰੀਅਲ, ਇੱਕ ਸਿੰਪਲ ਨਾਰੀਅਲ ਦੇ ਨਾਲ ਇਹੀ ਲੋਕ ਮੌਜੂਦ ਸੀਗੇ, ਸਿੰਪਲ ਨਾਰੀਅਲ ਔਰ ਰੀਬਨ ਦੇ ਨਾਲ ਉਦਘਾਟਨ ਕੀਤਾ ਗਿਆ ਸੀ। ਅੱਜ ਇੱਕ 10-15 ਹਜ਼ਾਰ ਰੁਪਏ ਦਾ ਐਡਾ ਸਾਰਾ ਪੱਥਰ ਲਾ ਦਿੱਤਾ, ਉਹਦੇ ਉੱਤੇ ਉਦਘਾਟਨ ਕਰ ਦਿੱਤਾ। ਸਾਨੂੰ ਉਸ ਚੀਜ਼ ਦਾ ਕੋਈ ਦਿੱਕਤ ਨਹੀਂ।
ਜੀ ਸਰ, ਇਹੀ ਗੱਲ ਤੇ ਆਣਾ ਚਾਹਾਂਗਾ। ਨੀਂਹ ਪੱਥਰ ਰੱਖ ਕੇ ਗਏ ਸੀ, ਨੀਂਹ ਪੱਥਰ ਦੇ ਵੀ ਹੰਝੂ ਨਿਕਲੇ ਪਏ ਨੇ, ਉਹੀ ਨਹੀਂ ਸਹੀ ਤਾਂ ਹੁਣ ਰੋਡ ਦੀ ਜਖਣਾ ਤੁਸੀਂ ਦੇਖ ਸਕਦੇ ਹੋ। ਕੰਮ ਸ਼ੁਰੂ ਕਰਨ ਦੀ ਜੇਕਰ ਗੱਲ ਕਰੀਏ, ਕੰਮ ਤਾਂ ਸਾਨੂੰ ਉਦੋਂ ਹੀ ਸ਼ੁਰੂ ਕਰਨਾ ਚਾਹੀਦਾ ਜੇ ਅਸੀਂ ਉਹਨੂੰ ਪੂਰਾ ਨੇਪਰੇ ਚਾੜ ਸਕਦੇ ਹਾਂ। ਇੱਦਾਂ ਵਿੱਚ ਵਿਚਾਲੇ ਛੱਡ ਕੇ ਤਾਂ ਜੀ ਲੋਕ ਹੀ ਪਰੇਸ਼ਾਨ ਹੋ ਰਹੇ ਨੇ।
ਬਿਲਕੁਲ ਜੀ, ਮੇਰੇ ਕੋਲ ਹੁਣ ਇਹ ਸਾਰੇ ਵਾਰਡ ਵਾਸੀ ਮੇਰੇ ਕੋਲ ਇਕੱਠੇ ਹੋ ਕੇ, ਤੁਸੀਂ ਕੌਂਸਲਰ ਮੇਰੇ ਕੋਲ, ਲੋਕੇਸ਼ ਹੋਰੀ ਕੋਲ, ਅਸੀਂ ਇਹਨਾਂ ਨੂੰ ਦੱਸਿਆ ਵੀ ਇਹ ਸੜਕ ਜਿਹੜੀ ਨਗਰ ਨਿਗਮ ਦੀ ਨਹੀਂ ਹੈਗੀ, ਇਹ ਸੜਕ ਹੈਗੀ ਆ ਇਹ ਅਲਮਾਰੀ ਵਾਲੇ ਚੌਂਕ ਤੋਂ ਬਸੀ ਗੁਲਾਮ ਤੱਕ PWD ਦੀ ਸੜਕ ਵਾ। ਤੇ ਅਸੀਂ ਹੋ ਸਕਦਾ ਉਹ ਪਾਰਟੀ ਅਲੱਗ ਹੋਣ ਕਰਕੇ ਸਾਡੇ ਨਾਲ ਤੁਹਾਨੂੰ ਲੱਗਦਾ ਹੋਵੇ, ਅਸੀਂ ਨਹੀਂ ਜਾਣਾ। ਇਹ ਸਾਰੇ ਮੁਹੱਲੇ ਵਾਲੇ ਬਹੁਤ ਬੰਦੇ, ਮੋਹਤਬਰ ਬੰਦੇ ਇਕੱਠੇ ਹੋ ਕੇ ਗਏ MLA ਸਾਹਿਬ ਕੋਲ। ਜੋ ਇਹਨਾਂ ਨੇ ਦੱਸਿਆ, MLA ਸਾਹਿਬ ਨੇ ਇਹਨਾਂ ਨੂੰ ਲੋਲੀਪੌਪ ਦੇ ਦਿੱਤਾ ਵੀ ਇਹ ਆਪਾਂ ਜਿਹੜੇ ਆ ਠੀਕ ਆ, ਹੁਣ ਠੰਡ ਕਰਨ ਇਹ ਲੁੱਕ ਨਹੀਂ ਪੈ ਸਕਦੀ, ਮਾਰਚ ਮਹੀਨੇ ਪੈਣੀ ਆ। ਇਹਨਾਂ ਨੇ ਆਪਣੀ ਪ੍ਰੋਬਲਮ ਦੱਸੀ ਤਾਂ ਕਹਿੰਦੇ ਜੀ ਹੋ ਗਿਆ ਕੰਮ, ਹੋ ਗਿਆ, ਟਾਈਲਾਂ ਲੱਗਣਗੀਆਂ। ਅੱਜ ਇਸ ਗੱਲ ਨੂੰ ਵੀ ਮੇਰਾ ਖਿਆਲ ਮਹੀਨਾ ਹੋ ਗਿਆ। ਮੈਨੂੰ ਇੱਕ ਗੱਲ ਦੱਸੋ, ਜਿਹੜਾ ਐਸਟੀਮੇਟ ਸਾਡਾ ਲੁੱਕ ਵਾਲਾ ਪਾਸ ਹੋਇਆ, ਬੇਸ਼ੱਕ ਸਾਡੇ ਵੱਲੋਂ ਟਾਈਲਾਂ ਲਾਓ, ਕੁਛ ਤਾਂ ਇਹਦਾ ਹੱਲ ਕਰੋ, ਲੋਕਾਂ ਨੂੰ ਰਾਹਤ ਤਾਂ ਦਿਓ, ਜਿਹੜਾ ਕਿ ਮਿੱਟੀ ਔਰ ਪੱਥਰਾਂ ਦੇ ਨਾਲ ਬੁਰਾ ਹਾਲ ਹੋਇਆ ਪਿਆ ਲੋਕਾਂ ਨੂੰ।
ਜੀ, ਵਾਰਡ ਨੰਬਰ 2 ਤੋਂ MC Lavkesh ਓਰੀ ਜੀ ਵੀ ਮੌਜੂਦ ਨੇ। ਓਰੀ ਸਾਹਿਬ, ਸੜਕ ਦਾ ਜਿਹੜਾ ਕਿ ਭਲਾਈ ਵਾਸਤੇ ਲੋਕਾਂ ਦੇ ਲਈ ਕੰਮ ਸ਼ੁਰੂ ਕੀਤਾ ਗਿਆ ਸੀ, ਨੀਂਹ ਪੱਥਰ ਹੀ ਰੱਖਣੇ ਆਉਂਦੇ ਨੇ, ਕੰਮ ਨੇਪਰੇ ਚਾੜਨਾ ਨਹੀਂ ਆਉਂਦਾ ਡਿਵੈਲਪਮੈਂਟ ਲਈ ਜੀ।
ਅਨਿਕੇਤ ਜੀ, ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਜਿੰਪਾ ਸਾਹਿਬ ਨੂੰ ਇਹ ਪੁੱਛਣਾ ਚਾਹਨਾ ਵੀ ਜਦੋਂ 22 ਚ ਇਹਨਾਂ ਦੀ ਸਰਕਾਰ ਆਈ ਸੀ, ਇਹਨਾਂ ਨੇ ਬੜਾ ਇੱਕ ਸ਼ਗੂਫਾ ਛੱਡਿਆ ਸੀਗਾ ਬਈ VIP culture ਖਤਮ ਕਰਾਂਗੇ। ਅੱਜ ਤੁਸੀਂ ਸ਼ਹਿਰ ਦੇ ਹਾਲਾਤ ਦੇਖ ਲਓ, ਵਾਰਡਾਂ ਦੇ ਹਾਲਾਤ ਦੇਖ ਲਓ, ਇੱਕ ਗਲੀ ਦਾ ਵਿੱਚ ਨਾਲੀਆਂ ਬਣਾਉਣੀਆਂ, ਉਹਦਾ ਵੀ ਉਦਘਾਟਨ ਕਰਦੇ ਨੇ ਔਰ ਉਹਦੇ ਲਈ ਵੀ ਬਕਾਇਦਾ ਪੱਥਰ ਲਗਾਇਆ ਜਾਂਦਾ ਔਰ ਪੱਥਰ ਲੱਗ ਕੇ ਛੱਡਤਾ ਜਾਂਦਾ। ਉਸ ਤੋਂ ਬਾਅਦ ਨਾ ਕਿਸੇ ਨੂੰ ਲੋਕਾਂ ਦੀ ਸਹੂਲਤ ਨੂੰ ਦੇਖਿਆ ਜਾਂਦਾ ਕਿ ਲੋਕਾਂ ਨੂੰ ਕੀ ਪਰੇਸ਼ਾਨੀ ਹੋ ਸਕਦੀ ਹੈ, ਉਹਦੇ ਬਾਰੇ ਕੁਝ ਨਹੀਂ। ਜਿਸ ਦਿਨ ਜਿੰਪਾ ਜੀ ਇਸ ਸੜਕ ਦਾ ਉਦਘਾਟਨ ਕਰਨ ਆਏ ਸੀ ਰਿਪੇਅਰ ਦਾ, ਤੁਸੀਂ ਦੇਖ ਲਓ ਉੱਥੇ ਰਿਪੇਅਰ ਦਾ ਹੀ ਲਿਖਿਆ, ਪੱਥਰ ਵੀ ਉਹਨਾਂ ਨੇ ਇਹੀ ਲਗਾਇਆ। ਮੈਂ ਔਰ ਅਸ਼ੋਕ ਮਹਿਰਾ ਜੀ, ਇਹ ਸਾਡੀ ਕਾਮਨ ਸੜਕ ਹੈ ਔਰ ਨਿਗਮ ਦਾ ਜਾਂ PWD ਦੇ ਅਧਿਕਾਰੀਆਂ ਦਾ ਇਹ ਫਰਜ਼ ਬਣਦਾ ਕਿ ਸਾਡੇ ਜਿਹੜੇ ਮੌਜੂਦਾ ਕੌਂਸਲਰ ਨੇ, ਭਾਵੇਂ ਅਸੀਂ ਦੂਸਰੀ ਪਾਰਟੀ ਦੇ ਹਾਂ, ਸਾਨੂੰ ਕੌਨਫੀਡੈਂਸ ਲੈ ਕੇ ਸਾਨੂੰ ਇਨਵਾਈਟ ਕੀਤਾ ਜਾਵੇ, ਸਾਨੂੰ ਸੱਦਿਆ ਜਾਵੇ, ਸਾਨੂੰ ਦੱਸਿਆ ਜਾਵੇ ਵੀ ਆਹ ਕੰਮ ਕਰਵਾ ਰਹੇ। ਪਰ ਹੋਇਆ ਕਿ ਇਹਨਾਂ ਦੇ ਜਿਹੜੇ ਚਹੇਤੇ ਨੇ ਦੋ ਤਿੰਨ, ਉਹ ਗਲੀਆਂ ਦੇ ਵਿੱਚ ਜਾ ਕੇ ਇੰਟੀਮੇਸ਼ਨ ਦੇ ਰਹੇ ਸੀਗੇ ਜੀ ਕਿ ਸਵੇਰੇ ਜਿੰਪਾ ਜੀ ਆ ਕੇ ਇਹਦਾ ਉਦਘਾਟਨ ਕਰਨ ਆ ਰਹੇ ਨੇ। ਔਰ ਜਦੋਂ ਸਾਨੂੰ ਆਪਣੇ ਵਾਰਡ ਵਾਸੀਆਂ ਤੋਂ ਪਤਾ ਲੱਗਿਆ ਔਰ ਸਵੇਰੇ ਜਿੰਪਾ ਜੀ ਇੱਥੇ ਆਏ, ਮੈਂ ਇਹਨਾਂ ਵਾਰਡ ਵਾਸੀਆਂ ਦੀ ਹਾਜ਼ਰੀ ਦੇ ਵਿੱਚ ਉਹਨਾਂ ਦਾ ਪੁਰਜ਼ੋਰ ਵਿਰੋਧ ਕੀਤਾ, ਕਿਉਂਕਿ ਉਹਨਾਂ ਨੇ ਤਾਂ ਉਦਘਾਟਨ ਕਰਕੇ ਚਲੇ ਜਾਣਾ, ਕਿਸੇ ਨੇ ਵੀ ਜਿਹੜੇ ਵਾਰਡ ਵਾਸੀ ਨੇ, ਉਹਨਾਂ ਨੇ ਜਿੰਪਾ ਜੀ ਨੂੰ ਫੋਨ ਨਹੀਂ ਕਰਨਾ। ਉਹਨਾਂ ਨੇ ਜਦੋਂ ਕੋਈ ਪ੍ਰੋਬਲਮ ਹੋਣੀ, ਉਹਨਾਂ ਨੇ ਕੰਸਰਨ ਕਾਉਂਸਲਰ ਨੂੰ ਹੀ ਕਹਿਣਾ। ਜਿਸ ਟਾਈਮ ਸਾਨੂੰ ਪਤਾ ਲੱਗਿਆ ਵੀ ਇਹਦਾ ਉਦਘਾਟਨ ਕਰਕੇ ਕਰਨ ਆ ਰਹੇ ਨੇ, ਉਸ ਵੇਲੇ ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਵੀ ਇਹਨੂੰ ਪਟਾਓ ਨਾ, ਕਿਉਂਕਿ ਸਾਨੂੰ ਪਤਾ ਵੀ ਲੁੱਕ ਦੇ ਪਲਾਂਟ ਬੰਦ ਨੇ। ਜੇ ਲੁੱਕ ਦੇ ਪਲਾਂਟ ਬੰਦ ਨੇ, ਕੰਮ ਹੋਣਾ ਨਹੀਂ, ਤੇ ਇਹਨੂੰ ਪਟਾਉਣ ਦਾ ਕੀ ਫਾਇਦਾ?
ਤੁਹਾਡੀ ਬੇਨਤੀ ਤੋਂ ਬਾਅਦ ਤੁਸੀਂ ਕਿਹਾ ਸੀ ਕਿ ਨਾ ਪਟਾਓ, ਫੇਰ ਵੀ ਆਪਣੀ ਮਨਮਰਜ਼ੀ ਕਰਨੀ ਹੈ।
ਬਿਲਕੁਲ ਬਿਲਕੁਲ ਬਿਲਕੁਲ। ਸਾਨੂੰ ਪੁੱਛਿਆ ਹੀ ਨਹੀਂ। ਮੈਂ ਤੁਹਾਨੂੰ ਇਹ ਕਹਿ ਰਿਹਾ ਵੀ ਸਾਨੂੰ ਦੱਸਣਾ ਤਾਂ ਚਾਹੀਦਾ, ਅਸੀਂ ਕੋਈ ਮਸ਼ਵਰਾ ਹੀ ਦਿੰਦੇ ਵੀ ਲੋਕਾਂ ਨੂੰ ਅਸੁਵਿਧਾ ਹੋਏਗੀ, ਉਹਨਾਂ ਨੂੰ ਪਰੇਸ਼ਾਨੀ ਹੋਏਗੀ, ਪਰ ਨਹੀਂ, ਸਿਰਫ ਆਪਣੇ ਜਿਹੜੇ ਚਹੇਤੇ ਨੇ, ਜਿਨ੍ਹਾਂ ਨੂੰ ਕਹਿ ਸਕਦਾ ਵੀ ਮੈਂ ਅੱਗੋਂ ਇਲੈਕਸ਼ਨ ਲਈ ਪ੍ਰਮੋਟ ਕਰ ਰਹੇ ਨੇ, ਉਹ ਜਾ ਕੇ ਗਲੀਆਂ ਦੇ ਵਿੱਚ ਇੰਟੀਮੇਸ਼ਨ ਦੇ ਰਹੇ ਆ, ਸਵੇਰੇ ਜੀ ਜਿੰਪਾ ਜੀ ਉਦਘਾਟਨ ਕਰਨ ਆ ਰਹੇ। ਇਸ ਤਰ੍ਹਾਂ ਕੰਮ ਨਹੀਂ ਹੁੰਦਾ। ਤੁਸੀਂ ਇਕੱਲੀ ਇਸ ਜਗ੍ਹਾ ਦੀ ਤਾਂ ਚਲੋ ਪ੍ਰੋਬਲਮ ਹੈਗੀ, ਹੋਰ ਵੀ ਸ਼ਹਿਰ ਦੇ ਵਿੱਚ ਦੇਖ ਲਓ ਸੜਕ, ਮੈਨੂੰ ਦੱਸ ਦਿਓ ਲਿੰਕ ਸੜਕਾਂ ਕਿਹੜੀਆਂ ਸੜਕ ਜਿਹੜੀ ਹੈਗੀ ਬਣੀ ਦੀ।
ਉਹਨਾਂ ਵੱਲੋਂ ਸਰ, MLA ਸਾਹਿਬ ਦੀ ਗੱਲ ਕਰੀਏ, ਬੜੇ ਕੌਨਫੀਡੈਂਟਲੀ ਉਹਨਾਂ ਵੱਲੋਂ ਪ੍ਰੈਸ ਕਾਨਫਰੰਸ ਕਰਕੇ ਕਿਹਾ ਗਿਆ ਸੀ ਸਾਰੀਆਂ ਸੜਕਾਂ ਜਿਹੜੀਆਂ PWD ਦੇ ਜਾਂ ਨਗਰ ਨਿਗਮ ਦੇ ਅੰਡਰ ਆਉਂਦੀਆਂ ਨੇ, 1.5 ਤੋਂ 2 ਮਹੀਨੇ ਚ ਉਹਨਾਂ ਦੀ ਨੁਹਾਰ ਸੁਧਾਰ ਦਿੱਤੀ ਜਾਵੇਗੀ। ਕੀ ਸਰ ਇਹ ਸੁਧਾਰੀ ਜਾ ਰਹੀ ਹੈ ਜਾਂ ਵਿਗਾੜੀ ਜਾ ਰਹੀ ਹੈ?
ਸਿੰਪਲ ਲੋਲੀਪੌਪ ਹੈ ਜੀ, ਇਹ ਤਾਂ ਲੋਕਾਂ ਨੂੰ ਇੱਕ ਲੋਲੀਪੌਪ ਦੇਣ ਵਾਲੀ ਗੱਲ ਹੈ। ਕਿਹੜੀ ਤੁਸੀਂ ਮੈਨੂੰ ਇਹ ਦੱਸੋ ਵੀ ਇਹ ਸੜਕ ਦਾ ਤਾਂ ਚਲੋ ਹੁਣ ਆਪਾਂ ਇਸ ਵਾਰਡ ਦੇ ਕੌਂਸਲਰ ਹਾਂ, ਤੁਸੀਂ ਸ਼ਹਿਰ ਦੀਆਂ ਹੋਰ ਗਲੀਆਂ ਸੜਕਾਂ ਦੇਖ ਲਓ, ਸਾਰੀਆਂ ਗਲੀਆਂ ਸੜਕਾਂ ਵਾਰਡਾਂ ਦੇ ਇੰਟਰਲੋਕਿੰਗ ਦੇ ਕੰਮ ਪਾਸ ਹੋਏ ਦੇ ਨੇ, ਉਹਨਾਂ ਨੂੰ ਪਾਸ ਹੋਇਆਂ ਨੂੰ 4-4 ਮਹੀਨੇ ਹੋ ਗਏ, 6-6 ਮਹੀਨੇ ਹੋ ਗਏ, ਸਿਰਫ ਇੱਕ ਉਦਘਾਟਨ ਦਾ ਪੱਥਰ ਲੱਗਣ ਲਈ ਤਰਸ ਰਹੇ ਨੇ, ਉਹ ਕੰਮ ਹੀ ਨਹੀਂ ਸਟਾਰਟ ਹੋ ਰਹੇ। 2 ਸਾਲ ਤੋਂ ਜ਼ਿਆਦਾ ਦਾ ਪੀਰੀਅਡ ਹੋ ਗਿਆ, ਗਲੀਆਂ ਦੇ ਵਿੱਚ ਲਾਈਟਾਂ ਨਹੀਂ ਹੈ। ਉਹਨਾਂ ਦੇ ਐਸਟੀਮੇਟ ਬਣੇ ਦੇ ਆ, ਉਹਦੇ ਸਰਵੇ ਕਰਵਾਇਆ ਇਹਨਾਂ ਨੇ, ਪਰ ਇੱਕ ਵੀ ਲਾਈਟ ਨਹੀਂ ਲੱਗੀ। ਔਰ ਬੜੀ ਸ਼ਰਮ ਵਾਲੀ ਗੱਲ ਹੈ, ਮੈਂ ਤਾਂ ਕਹਿੰਦਾ ਮੌਜੂਦਾ ਸਰਕਾਰ ਵਾਸਤੇ, ਸ਼ਹਿਰ ਦੇ ਵਿੱਚ ਇੰਨੀਆਂ ਚੋਰੀਆਂ ਹੋ ਰਹੀਆਂ, ਇਹਨਾਂ ਨੂੰ ਬਹੁਤ ਵਾਰੀ ਰਿਕੁਐਸਟ ਕਰ ਚੁੱਕੇ ਆ ਵੀ ਗਲੀਆਂ ਦੇ ਵਿੱਚ ਲਾਈਟਾਂ ਦਾ ਪ੍ਰਬੰਧ ਕਰੋ, ਪਰ ਹੈ ਹੀ ਨਹੀਂ ਕੋਈ ਵੀ, ਕੋਈ ਸੁਣਨ ਵਾਲਾ ਹੀ ਨਹੀਂ ਹੈ।
ਜੀ, ਤਾਂ ਇੱਧਰ ਲੇਡੀਜ਼ ਵੀ ਮੌਜੂਦ ਨੇ, ਇਹਨਾਂ ਨਾਲ ਵੀ ਜਿਹੜੀ ਕਿ ਗੱਲਬਾਤ ਜ਼ਰੂਰ ਕਰਾਂਗੇ। ਮੈਮ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਕੰਚਨ ਵਸ਼ਿਸ਼ਟ ਮਹਿਰਾ।
ਮੈਮ, ਤੁਹਾਡੇ ਘਰ ਹੋਣਗੇ ਇੱਥੇ, ਬੁਰੀ ਤਰ੍ਹਾਂ ਦੇ ਨਾਲ ਪੱਟ ਪਟਈਆ ਹੋਇਆ ਪਿਆ ਹੈ, ਤਾਂ ਕਿਵੇਂ ਸਰ ਰਿਹਾ ਹੈ? ਕਿਉਂਕਿ ਬੱਚੇ ਵੀ ਆਂਦੇ ਹੋਣਗੇ, ਖੇਡਦੇ ਹੋਣਗੇ, ਤਾਂ ਕੀ ਕੁਝ ਚੱਲ ਰਿਹਾ ਪਿਆ ਹੈ ਜੀ? ਬਹੁਤ ਬੁਰੀ ਹਾਲਤ ਹੈ।
ਸਰ, ਮੇਰੀ ਬੇਟੀ ਜਾਂਦੀ ਹੈ ਟਿਊਸ਼ਨ, ਉਹਨੂੰ ਖੁਦ ਉਹਦੀ ਐਕਟਿਵਾ ਸਲਿੱਪ ਹੋ ਗਈ, ਉਹਦੇ ਸੱਟਾਂ ਲੱਗੀਆਂ, ਹਨਾ। ਤਾਂ ਤੁਸੀਂ ਦੇਖ ਸਕਦੇ ਹੋ ਕਿੰਨਾ ਬੁਰਾ ਹਾਲ ਆ। ਸਾਰੇ ਲੋਕ ਇੱਥੇ ਇਹਨਾਂ ਦੇ ਘਰ ਆ, ਸਭ ਪਰੇਸ਼ਾਨ ਆ, ਤੁਸੀਂ ਪੁੱਛ ਸਕਦੇ ਹੋ ਪਿਆ। ਬੱਚੇ ਪਰੇਸ਼ਾਨ ਆ, ਬੱਚੇ ਜਾਣ ਤੋਂ ਡਰਦੇ ਆ ਕਿ ਇਹ ਸੜਕ ਤੋਂ ਜਾਣਾ ਕਿੱਦਾਂ, ਸਾਨੂੰ ਖੁਦ ਨੂੰ ਲੱਗਦਾ ਕਿ ਜਾਣਾ ਲੰਘਣਾ ਕਿੱਦਾਂ ਹੈ। ਤੇ ਪਹਿਲੀ ਗੱਲ ਤਾਂ ਵੀ ਪੱਟਣੀ ਨਹੀਂ ਚਾਹੀਦੀ ਸੜਕ। ਜੇ ਤੁਸੀਂ ਬਣਾਉਣ ਦੇ ਕਾਬਿਲ ਹੀ ਨਹੀਂ ਹੋ, ਕਾਬਲੀਅਤ ਹੀ ਨਹੀਂ ਇੰਨੀ ਰੱਖਦੇ, ਤਾਂ ਤੁਸੀਂ ਪੱਟੀ ਕਿਉਂ, ਹੈ ਨਾ? ਉਹਨੂੰ ਪਹਿਲੇ ਤੇ ਜਿੱਦਾਂ ਸੀਗੀ ਉੱਦਾਂ ਰਹਿਣ ਦਿੰਦੇ, ਤੇ ਜੇ ਪੱਟੀ ਹੈ ਤਾਂ ਹੁਣ ਉਹਨੂੰ ਬਣਾਉਣ ਦਾ ਵੀ ਹਿੰਮਤ ਰੱਖੋ।
ਤਾਂ ਹੋਰ ਵੀ ਜਿਹੜੇ ਕਿ ਲੋਕ ਮੌਜੂਦ ਨੇ। ਜੀ ਸਰ, ਕੀ ਨਾਮ ਹੈ ਜੀ ਤੁਹਾਡਾ?
ਇਹ ਤਾਂ ਇੱਕ ਮੇਰਾ ਨਾਮ ਬਲਦੇਵ ਕ੍ਰਿਸ਼ਨ ਸੈਣੀ ਹੈ, ਬਿਲਕੁਲ ਸਾਡਾ ਸੜਕ ਦੇ ਉੱਤੇ ਘਰ ਹੈ। ਇਹ ਤੇ ਰੋਡ ਜੇ ਬਣ ਜਾਂਦੀ ਤੇ ਚਲੋ ਬਹੁਤ ਅੱਛਾ ਹੁੰਦਾ, ਅਸੀਂ ਵੀ ਖੁਸ਼ ਸੀਗੇ, ਪਰ ਇਹ ਰੋਡ ਤਾਂ ਉਲਟੀ ਖਰਾਬ ਕਰ ਦਿੱਤੀ ਹੈ। ਜਦ ਦਾ ਇਹ ਖੋਦੀ ਹੈ, ਸਾਰੇ ਅੰਦਰ ਸਾਡੇ ਧੂੜ ਜਾਂਦੀ ਆ, ਬਿਮਾਰ ਹੋ ਰਹੇ ਆਦਮੀ, ਐਕਸੀਡੈਂਟ ਹੋ ਰਿਹਾ। ਮੈਨ ਹੋਲ ਦਾ ਹਾਲ ਦੇਖ ਲਓ, ਇਹਦਾ ਸਿਰਦਰਦੀ, ਇਹ ਤਾਂ ਇੱਕ ਵੱਡੀ ਵੱਡੀ ਸਿਰਦਰਦੀ ਕਰ ਦਿੱਤੀ ਸਾਡੇ ਸਿਰ ਦੇ ਉੱਤੇ।
ਕੋਈ, ਔਰ ਮੈਨੂੰ ਦਿਸਦਾ ਵੀ ਨਹੀਂ ਕਿ ਇਹ 2-3 ਮਹੀਨੇ ਦੇ ਵਿੱਚ ਅਜੇ ਬਣੇਗੀ, ਕਿਉਂਕਿ ਕੋਲਟਾਰ ਪਲਾਂਟ ਸਾਰੇ ਬੰਦ ਹੈ ਤੇ ਇਹਨਾਂ ਨੂੰ ਸ਼ੁਰੂ ਹੀ ਨਹੀਂ ਕਰਨਾ ਚਾਹੀਦਾ ਸੀ ਕੰਮ ਜੇ ਇਹਨਾਂ ਦੀ ਪਲੈਨਿੰਗ ਹੀ ਕੋਈ ਨਹੀਂ। ਮੈਨੂੰ ਤਾਂ ਇਹ ਲੱਗ ਰਿਹਾ ਕਿ ਕਿਸੇ ਪਲੈਨਿੰਗ ਦੇ ਨਾਲ ਕੋਈ ਕੰਮ ਹੁੰਦਾ ਕਿ ਹਾਂ ਜੀ ਇੰਨੇ ਟਾਈਮ 'ਚ ਖਤਮ ਕਰਨਾ। ਜਦੋਂ ਇਹਨਾਂ ਨੂੰ ਪਤਾ ਸੀ ਕਿ ਪਲਾਂਟ ਬੰਦ ਹੋ ਜਾਣਾ ਤੇ ਕਿਉਂ ਇਹਨਾਂ ਨੇ ਪੱਟੀ? ਤੇ ਇਹਦੇ ਨਾਲ ਤੇ ਸਾਰੀ ਧੂੜ ਸਾਡੇ ਅੰਦਰ ਜਾਂਦੀ ਪਈ ਹੈ। ਸਾਰੇ ਜਿੰਨੇ ਰੋਡ ਦੇ ਕਿਨਾਰੇ ਤੇ ਜਿੰਨੇ ਘਰ ਹੈ, ਉਹ ਸਾਰੇ ਅੱਧੇ ਬੰਦੇ ਬਿਮਾਰ ਹੈ। ਤੇ ਮੈਂ ਤਾਂ ਇਹੀ ਰਿਕੁਐਸਟ ਕਰਾਂਗਾ ਅਜੇ ਵੀ ਜੋ ਜੋ ਵੀ ਕਰਨਾ, ਇੱਥੇ ਕੋਈ ਪਾਣੀ ਛਿੜਕੇ, ਕੋਈ ਕੁਛ ਕਰੇ, ਧੂੜ ਇੰਨੀ ਅੰਦਰ ਜਾ ਰਹੀ ਹੈ, ਕੋਈ ਇਹਦਾ ਕੋਈ ਸੋਚਦਾ ਹੀ ਨਹੀਂ ਹੈ ਕੁਝ ਵੀ ਇਹਦੇ ਬਾਰੇ।
ਸਰ, ਮਾਈਨਿੰਗ ਦੀ ਗੱਲ ਕਰੀਏ ਤਾਂ ਟਰੱਕ ਵੀ ਨੇ ਜਿਹੜੇ ਮੁਹੱਲਾ ਵਾਸੀਆਂ ਦੇ ਦੱਸਣ ਮੁਤਾਬਿਕ ਇੱਥੋਂ ਲੰਘਦੇ ਨੇ, ਕਿ ਮਤਲਬ ਕੋਈ ਡਿਸਪਲਿਨ ਰਿਹਾ ਹੀ ਨਹੀਂ ਹੈਗਾ ਜੀ, ਕੋਈ ਵੀ ਮਰਜ਼ੀ ਨਾਲ ਚੱਕ ਕੇ ਜਿੱਥੋਂ ਮਰਜ਼ੀ ਟਰੱਕ ਭਰ ਕੇ ਲੈ ਕੇ ਜਾ ਸਕਦਾ ਹੈ ਤੇ ਰੋਡ ਤੋੜ ਸਕਦਾ ਹੈ ਕਿਤੇ ਦੇ।
ਅਨਿਕੇਤ ਜੀ, ਗੱਲ ਹੈਗੀ ਇਸ ਤਰ੍ਹਾਂ ਬਈ ਅਸੀਂ ਹਾਊਸ ਦੀ ਮੀਟਿੰਗਸ ਦੇ ਵਿੱਚ, ਜਿੱਥੇ ਕਿ MLA ਜਿੰਪਾ ਸਾਹਿਬ ਹਰ ਮੀਟਿੰਗ ਅਟੈਂਡ ਕਰਦੇ ਨੇ, ਮੈਂ ਲਾਸਟ ਮੀਟਿੰਗ ਦੇ ਵਿੱਚ ਵੀ ਰਿਕੁਐਸਟ ਕੀਤੀ ਸੀਗੀ ਵੀ ਸਾਡੇ ਇਹ ਦੋ ਰੋਡ, ਇਹ ਬਸੀ ਗੁਲਾਮ ਹੁਸੈਨ ਵਾਲਾ ਰੋਡ ਤੇ ਇਧਰੋਂ ਚਾਂਦ ਨਗਰ ਵਾਲਾ ਰੋਡ, ਇੱਥੋਂ ਦਿਨ ਰਾਤ ਇਲੀਗਲ ਟਿੱਪਰ ਲੰਘਦੇ ਨੇ ਔਰ ਮੇਰੀ ਬਾਰ-ਬਾਰ ਰਿਕੁਐਸਟ ਦੇ ਬਾਵਜੂਦ ਵੀ ਉਹਨਾਂ ਨੇ ਅੱਜ ਤੱਕ ਕਦੀ ਕੋਈ ਐਕਸ਼ਨ ਨਹੀਂ ਲਿਆ। ਮੈਂ ਤਾਂ ਇਹੀ ਸਮਝਦਾ ਵੀ ਇਹਨਾਂ ਦੀ ਮਿਲੀ ਭਗਤ ਨਾਲ ਹੀ ਸਾਰਾ ਕੁਝ ਚੱਲ ਰਿਹਾ ਹੈ। ਧੰਦਾ ਹੁਣ ਇਹਨਾਂ ਦੀ ਮਿਲੀ ਭਗਤ ਨਾਲ ਹੀ ਚੱਲ ਰਿਹਾ। ਇਸੇ ਕਰਕੇ ਇਹਨਾਂ ਨੂੰ ਲੋਕਾਂ ਦੀ ਪਰੇਸ਼ਾਨੀ ਨਾਲ ਕੋਈ ਹੈ ਨਹੀਂ ਵੀ ਲੋਕਾਂ ਨੂੰ ਕੋਈ ਪਰੇਸ਼ਾਨੀ ਹੋ ਰਹੀ ਹੈ। ਸਾਰੀ ਸਾਰੀ ਰਾਤ ਇੱਥੋਂ ਟਰੱਕ ਔਰ ਟਰਾਲੀਆਂ ਲੰਘਦੀਆਂ ਟਿੱਪਰਾਂ ਦੀਆਂ। ਇੱਕ ਦੋ ਚੈਨਲ ਵਾਲਿਆਂ ਨੇ ਪਹਿਲਾਂ ਵੀ ਅੱਗੇ ਕਲੋਨੀ ਹੈਗੀ ਹੈ, ਉੱਥੇ ਵੀ ਟਿੱਪਰ ਔਰ ਟਰਾਲੀਆਂ ਖੜੀਆਂ ਪਾਈਆਂ ਸੀਗੀਆਂ, ਪਰ ਉਹਦੇ ਬਾਵਜੂਦ ਕੋਈ ਕਾਰਵਾਈ ਨਹੀਂ ਹੈ।
ਜੀ ਬਿਲਕੁਲ ਮਹਿਰਾ ਸਾਹਿਬ, ਜਿਵੇਂ ਕਿ ਲੋਕਾਂ ਦੇ ਦੱਸਣ ਮੁਤਾਬਿਕ ਵੀ ਸ਼ਰੇਆਮ ਮਾਈਨਿੰਗ ਵਾਲੇ ਟਰੱਕ ਇੱਥੋਂ ਜਾਂਦੇ ਨੇ, ਕੁਝ ਸ਼ਿਕਾਇਤਾਂ ਵੀ ਐਮਸੀ ਸਾਹਿਬ ਵੱਲੋਂ ਵੀ ਕੀਤੀਆਂ ਗਈਆਂ ਨੇ, ਪਰ ਫਿਰ ਵੀ ਉਹਨਾਂ ਤੇ ਕਾਰਵਾਈ ਨਹੀਂ ਹੋ ਰਹੀ। ਜੇ ਐਮਸੀਆਂ ਦੀ ਗੱਲਬਾਤ ਨੂੰ ਇਗਨੋਰ ਕੀਤਾ ਜਾ ਰਿਹਾ ਹੈ ਤਾਂ ਆਮ ਲੋਕਾਂ ਦੀ ਤਾਂ ਕੀ ਹੋਈ ਸੁਣਵਾਈ ਹੋਵੇਗੀ ਜੀ?
ਦੇਖੋ ਜੀ, ਮੈਂ ਤੁਹਾਡੇ ਚੈਨਲ ਦੇ ਮਾਧਿਅਮ ਨਾਲ MLA ਸਾਹਿਬ ਤੱਕ ਇੱਕ ਮੈਸੇਜ ਦੇਣਾ ਚਾਹੁੰਦਾ, ਜੇ ਉਹ ਸੁਣ ਸਕਣ। ਮੇਰੇ ਹੋ ਸਕਦਾ ਸਾਡੀਆਂ ਪਾਰਟੀਆਂ ਅਲੱਗ ਹੋ ਸਕਦੀਆਂ, ਤੁਸੀਂ ਵੀ 4-5 ਵਾਰ ਕੌਂਸਲਰ ਰਹੇ ਹੋ, ਜ਼ਮੀਨੀ ਸਤਰ ਤੋਂ ਉੱਠ ਕੇ ਅੱਜ MLA ਮੰਤਰੀ ਬਣੇ ਸੀ, ਪਰ ਅੱਜ ਜੇ ਵਿਤਕਰਾ ਇੰਨਾ ਸਾਡੇ ਨਾਲ ਤੁਸੀਂ ਵਿਤਕਰਾ ਕਰਨਾ ਸੀ ਤਾਂ ਉਸ ਚੀਜ਼ ਦਾ ਆਪਾਂ ਇੱਕ ਬੇਨਤੀ ਕਰਨਾ ਚਾਹੁੰਦੇ ਆ, ਸਾਡੇ ਨਾਲ ਜੋ ਮਰਜ਼ੀ ਕਰੋ, ਪਰ ਆਮ ਜਿਹੜੀ ਪਬਲਿਕ ਆ ਉਹ ਪਬਲਿਕ ਨੂੰ ਤੰਗ ਨਾ ਕੀਤਾ ਜਾਵੇ। ਮੇਰੇ ਆਪਣੇ ਵਾਰਡ ਦੇ ਜਿਹੜੇ 40-45 ਲੱਖ ਦੇ ਇਸ ਨਰਾਇਣ ਨਗਰ ਦੇ ਇੱਕ 15 ਲੱਖ 77 ਹਜ਼ਾਰ ਦੀਆਂ ਦੋ ਗਲੀਆਂ ਜਿਹੜੀਆਂ ਉਹ ਕਾਫੀ ਦੇਰ ਤੋਂ ਬੁਰਾ ਹਾਲਾਤ ਆ, ਵਰਕ ਆਰਡਰ ਹੋ ਚੁੱਕੇ ਆ। ਜਦੋਂ ਗੱਲ ਕਰਦੇ ਆਪਾਂ ਅਫਸਰਾਂ ਦੇ ਨਾਲ, ਉਹ ਕਹਿੰਦੇ ਜੀ ਮਹੂਰਤ ਕਰਵਾ ਲਓ, ਉਦਘਾਟਨ ਕਰਵਾ ਲਓ। ਮੈਂ ਬੇਨਤੀ ਕਰਨਾ, ਉਦਘਾਟਨ ਕਰਕੇ ਜਦੋਂ ਮਰਜ਼ੀ, ਅਸੀਂ ਨਹੀਂ ਤੁਸੀਂ ਕਹਿੰਦੇ ਤਾਂ ਅਸੀਂ ਨਹੀਂ ਖੜੇ ਹੋਵਾਂਗੇ, ਜੇ ਸਾਨੂੰ ਪਿੱਛੇ ਰੱਖ ਦਿਓ ਤੁਸੀਂ, ਪਰ ਲੋਕਾਂ ਨੂੰ ਤੰਗ ਨਾ ਕਰੋ। ਰਾਜਨੀਤੀ ਇਹਦੇ ਵਿੱਚ ਨਹੀਂ ਆਉਣੀ ਚਾਹੀਦੀ ਸਮਾਜ ਸੇਵਾ ਦੇ ਵਿੱਚ। ਜੇ ਅਸੀਂ ਇਸ ਧਾਰਨਾ ਲੈ ਕੇ ਚੱਲੇ, ਉਹ ਸੜਕਾਂ ਨੂੰ ਉਦਘਾਟਨ ਕਰਕੇ ਸ਼ੁਰੂ ਕਰਾਇਆ ਜਾਵੇ।
ਜੀ, ਤਾਂ ਇਹ ਗੱਲਬਾਤ ਵੀ ਹੋਈ ਹੈ ਐਮਸੀ ਸਾਹਿਬ ਜਿਹੜੇ ਕਿ ਨੇ ਦੋ ਵਾਰਡਾਂ ਦੇ, ਤੇ ਲੋਕ ਜਿਹੜੇ ਕਿ ਆਮ ਲੋਕ ਨੇ ਸੜਕ ਤੋਂ ਜਿਹੜੇ ਕਿ ਚੰਗੀ ਤਰ੍ਹਾਂ ਦੇ ਨਾਲ ਬੁਰੀ ਤਰ੍ਹਾਂ ਦੇ ਨਾਲ ਪਰੇਸ਼ਾਨ ਹੋਏ ਪਏ ਨੇ ਲੋਕ। ਸੋ ਅਸੀਂ ਵੀ ਇੱਕ ਅਪੀਲ ਜ਼ਰੂਰ PWD ਦੇ ਅਧਿਕਾਰੀਆਂ ਨੂੰ ਤੇ MLA ਸਾਹਿਬ ਨੂੰ ਕਰਾਂਗੇ ਕਿ ਨੀਂਹ ਪੱਥਰ ਰੱਖਣ ਤੋਂ ਬਾਅਦ ਜਿਹੜੀ ਕਿ ਜ਼ਰੂਰ ਜਿੱਥੇ ਵਰਕਿੰਗ ਪ੍ਰੋਜੈਕਟ ਚੱਲ ਰਹੇ ਨੇ ਉੱਥੇ ਆ ਕੇ ਜ਼ਰੂਰ ਉਹਨਾਂ ਦੀ ਸਾਰ ਲਿੱਤੀ ਜਾਵੇ, ਕਿਉਂਕਿ ਬਹੁਤੀ ਜਗ੍ਹਾ ਤੇ ਸਿਰਫ ਪੱਟ ਪਟਈਆ ਕਰਕੇ ਹੀ ਕੰਮ ਜਿਉਂ ਦੇ ਤਿਉਂ ਛੱਡ ਦਿੱਤੇ ਜਾਂਦੇ ਨੇ, ਜਿਸ ਦੇ ਕਰਕੇ ਲੋਕਾਂ ਨੂੰ ਬਹੁਤ ਜ਼ਿਆਦਾ ਸਮੱਸਿਆ ਦਾ ਸਾਹਮਣਾ ਕਰਨਾ ਪੈਂਦਾ ਹੈ। ਤੇ ਜਲਦ ਤੋਂ ਜਲਦ ਇਹ ਜਿਹੜਾ ਪੈਂਡਿੰਗ ਕੰਮ ਛੱਡਿਆ ਹੋਇਆ ਹੈ, ਇਸ ਨੂੰ ਸ਼ੁਰੂ ਵੀ ਕਰਵਾਇਆ ਜਾਵੇ ਤਾਂ ਜੋ ਜਿਹੜੇ ਕਿ ਲੋਕ ਨੇ ਉਹ ਸੁੱਖ ਦਾ ਸਾਹ ਲੈ ਸਕਣ।